ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਖਤ ਰੁਖ ਅਪਣਾ ਲਿਆ। ਕਿਸ ਦੇ ਖਿਲਾਫ? ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਡੀਜੀਪੀ। ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਸਮੇਂ ਸਿਰ ਤੇ ਕਾਰਵਾਈ ਕਰਕੇ ਕਈ ਪੈਂਡਿੰਗ ਜਾਂਚਾਂ ਦਾ ਨਿਪਟਾਰਾ ਕਰ ਦਿਓ ਨਿਸ਼ਚਿਤ ਸਮੇਂ ਦੌਰਾਨ, ਨਹੀਂ ਤਾਂ ਫਿਰ ਤਿੰਨੇ ਡੀਜੀਪੀ ਕਾਰਵਾਈ ਦੇ ਲਈ ਤਿਆਰ ਰਹਿਣ। ਇਹ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੂੰ ਇੰਨੀ ਸਖਤ ਟਿੱਪਣੀ ਕਿਉਂ ਕਰਨੀ ਪਈ ਹੈ? ਹਾਲਾਂਕਿ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਯੂਟੀ ਪ੍ਰਸ਼ਾਸਨ, ਇਹਨਾਂ ਤਿੰਨਾਂ ਪੁਲਿਸ ਮੁਖੀਆਂ ਨੂੰ ਸਖਤ ਹਦਾਇਤ ਦੇ ਦਿੱਤੀ ਗਈ ਹੈ, ਕਿਉਂਕਿ ਬਿਨਾਂ ਐਫ ਆਈ ਆਰ ਦੇ ਵੀ ਕਈ ਮਾਮਲਿਆਂ ਦੇ ਵਿੱਚ ਜਾਂਚ ਕਰ ਦਿੱਤੀ ਜਾਂਦੀ ਹੈ। ਇਸ ਦੇ ਨਾਲ ਸੰਬੰਧਿਤ ਵਿਅਕਤੀ ਜਿਹੜੇ ਕਿਸੇ ਕੇਸ ਦੇ ਵਿੱਚ ਅਪਰਾਧੀ ਵੀ ਨਹੀਂ ਪਾਏ ਜਾਂਦੇ, ਉਹਨਾਂ ਨੂੰ ਖੱਜਲ ਖੁਆਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਆਮ ਤੌਰ ਦੇ ਉੱਤੇ ਕਾਨੂੰਨ ਕੀ ਕਹਿੰਦਾ ਹੈ? ਕਾਨੂੰਨ ਇਹ ਕਹਿੰਦਾ ਹੈ, ਜਿਸ ਦੀ ਲਾਗੂ ਕਰਨ ਦੀ ਗੱਲ ਅਦਾਲਤਾਂ ਨੇ ਇਸੇ ਕਰਕੇ ਸਖਤ ਨਿਰਦੇਸ਼ ਦਿੱਤਾ ਹੈ ਕਿ ਬਿਨਾਂ ਐਫ ਆਈ ਆਰ ਦਰਜ ਕੀਤਿਆਂ ਕਿਸੇ ਵੀ ਅਪਰਾਧ ਦੇ ਵਿੱਚ ਜਾਂ ਕਿਸੇ ਹੋਰ ਮਾਮਲੇ ਦੇ ਵਿੱਚ ਤੁਸੀਂ ਅੱਗੇ ਜਾਂਚ ਕਰ ਹੀ ਨਹੀਂ ਸਕਦੇ, ਪਰ ਅਜਿਹਾ ਪੁਲਿਸ ਦੇ ਵਿੱਚ ਕੀਤਾ ਜਾਂਦਾ ਹੈ। ਇਸੇ ਕਰਕੇ ਹੀ ਪੰਜਾਬ, ਹਰਿਆਣਾ ਤੇ ਯੂਟੀ ਚੰਡੀਗੜ੍ਹ ਦੇ ਡੀਜੀਪੀ ਨੇ ਜਿਹੜੇ, ਉਹਨਾਂ ਨੂੰ ਇਹ ਟਿੱਪਣੀ ਸੁਣਨੀ ਪਈ ਔਰ ਤਿੰਨਾਂ ਨੇ ਜਿਹੜਾ ਮੋਹਲਤ ਮੰਗੀ ਹੈ ਕਿ ਅਸੀਂ ਕੇਸਾਂ ਦਾ ਨਿਪਟਾਰਾ ਜ਼ਰੂਰ ਕਰਾਂਗੇ ਅਜਿਹੇ ਮਾਮਲਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਜਾਂਚ ਚੱਲ ਰਹੀ ਹੈ। ਦਰਅਸਲ ਮਾਮਲਾ ਇੱਕ ਪੰਜਾਬ ਦਾ ਸੀ। Panchkula ਦੇ ਰਹਿਣ ਵਾਲੇ ਇੱਕ ਸ਼ਖਸ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਸੀ ਕਿ ਉਸ ਦੇ ਖਿਲਾਫ ਬਿਨਾਂ ਐਫ ਆਈ ਆਰ ਦੇ ਹੀ ਪਹਿਲਾਂ ਜਾਂਚ ਕੀਤੀ ਜਾਂਦੀ ਹੈ ਔਰ ਜਾਂਚ ਦੇ ਵਿੱਚ ਕਲੀਨ ਚਿੱਟ ਮਿਲਣ ਦੇ ਬਾਵਜੂਦ ਫਿਰ ਪੁੱਛਗਿੱਛ ਦੇ ਲਈ ਸੱਦ ਲਿਆ ਜਾਂਦਾ ਹੈ। ਤਾਂ ਇਹ ਕਿੱਥੋਂ ਦਾ ਇਨਸਾਫ ਹੈ? ਉਸ ਦੇ ਜਾਣ ਦੇ ਨਾਲ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਤਿੰਨੇ ਹੀ ਡੀਜੀਪੀ ਨੂੰ ਇਹ ਸੁਣਨਾ ਪਿਆ, ਜਿਸ ਦੇ ਵਿੱਚ ਟਿੱਪਣੀ ਕੀਤੀ ਗਈ ਕਿ ਜਾਂ ਤਾਂ ਨਿਪਟਾਰਾ ਕਰ ਦਿਓ ਅਜਿਹੇ ਕੇਸਾਂ ਦਾ ਜਾਂ ਫਿਰ ਖੁਦ ਜਿਹੜੇ ਹੈ ਕਾਰਵਾਈ ਦੇ ਲਈ ਤਿਆਰ ਰਹੋ। ਇਹ ਵੀ ਗੱਲ ਕਹਿ ਦਿੱਤੀ ਗਈ ਹੈ। ਦਰਅਸਲ ਬਿਨਾਂ ਐਫ ਆਈ ਆਰ ਵੱਖ-ਵੱਖ ਪੱਧਰ ਤੇ ਸ਼ਿਕਾਇਤਾਂ ਦੀ ਪੈਂਡਿੰਗ ਜਾਂਚ ਸੰਬੰਧੀ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਸਖਤ ਰੁਖ ਅਪਣਾਇਆ ਹੈ। ਹਾਈ ਕੋਰਟ ਨੇ ਸਪਸ਼ਟ ਕਰ ਦਿੱਤਾ ਹੈ ਕਿ ਜੇ ਅਗਲੀ ਸੁਣਵਾਈ ਤੱਕ ਪੈਂਡਿੰਗ ਮਾਮਲਿਆਂ ਦਾ ਨਿਪਟਾਰਾ ਨਾ ਕੀਤਾ ਗਿਆ ਤੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਡੀਜੀਪੀ ਖਿਲਾਫ ਸਖਤ ਜਿਹੜੇ ਨੇ ਉਹ ਕਾਰਵਾਈ ਕੀਤੀ ਜਾਏਗੀ। ਹਾਈ ਕੋਰਟ ਨੇ ਹੁਕਮ ਦੀ ਪਾਲਣਾ ਨਾ ਕਰਨ ਚ ਕੁਤਾਹੀ ਹੋਈ ਤਾਂ ਤਿੰਨੇ ਡੀਜੀਪੀ ਕਾਰਵਾਈ ਲਈ ਤਿਆਰ ਰਹਿਣ। ਇਹ ਕਹਿ ਦਿੱਤਾ ਗਿਆ ਸਾਫ਼ ਤੌਰ ਦੇ ਉੱਤੇ ਹਾਈ ਕੋਰਟ ਦੇ ਵੱਲੋਂ ਕਿ ਤਿੰਨੇ ਡੀਜੀਪੀ ਵੱਲੋਂ ਜਿੱਥੇ ਕਿਤੇ ਵੀ ਕੁਤਾਹੀ ਵਰਤੀ ਗਈ, ਲਾਪਰਵਾਹੀ ਵਰਤੀ ਗਈ, ਤਾਂ ਫਿਰ ਉਹ ਕਾਰਵਾਈ ਲਈ ਤਿਆਰ ਰਹਿਣ। ਹਾਈ ਕੋਰਟ ਦੇ ਸਾਹਮਣੇ ਪੰਜਾਬ ਦਾ ਇੱਕ ਮਾਮਲਾ ਪੁੱਜਾ ਸੀ, ਜਿਸ 'ਚ Panchkula ਦੇ ਸੁਰਿੰਦਰ ਕੁਮਾਰ ਨੇ ਦੱਸਿਆ ਸੀ ਕਿ ਬਿਨਾਂ ਕਿਸੇ ਅਪਰਾਧ ਦੇ ਪਟੀਸ਼ਨਰ ਖਿਲਾਫ ਜਾਂਚ ਕੀਤੀ ਜਾ ਰਹੀ ਹੈ। ਜਾਂਚ 'ਚ ਕਲੀਨ ਚਿੱਟ ਮਿਲਣ ਤੋਂ ਬਾਅਦ ਮੁੜ ਜਾਂਚ ਬਿਠਾ ਦਿੱਤੀ ਗਈ। ਇਸ ਮਾਮਲੇ 'ਚ ਪੰਜਾਬ ਸਰਕਾਰ ਤੋਂ ਹਾਈ ਕੋਰਟ ਨੇ ਬਿਨਾਂ ਐਫ ਆਈ ਆਰ ਦੇ ਪੈਂਡਿੰਗ ਜਾਂਚ ਦੇ ਮਾਮਲਿਆਂ ਦਾ ਵੇਰਵਾ ਮੰਗਿਆ ਸੀ। ਇਸ ਤੋਂ ਬਾਅਦ ਕੋਰਟ ਨੇ ਹਰਿਆਣਾ, ਚੰਡੀਗੜ੍ਹ ਨੂੰ ਵੀ ਧਿਰ ਬਣਾ ਲਿਆ ਨਾਲ ਹੀ ਤੇ ਰਿਪੋਰਟ ਦਾਖਲ ਕਰਨ ਦਾ ਹੁਕਮ ਦਿੱਤਾ ਸੀ। ਹਾਈ ਕੋਰਟ ਨੇ ਕਿਹਾ ਸੀ ਕਿ ਗੰਭੀਰ ਅਪਰਾਧ 'ਚ ਬਿਨਾਂ ਐਫ ਆਈ ਆਰ ਜਾਂਚ ਕਰਨਾ ਕਾਨੂੰਨੀ ਤੌਰ ਤੇ ਗਲਤ ਹੈ। ਲਗਾਤਾਰ ਨੋਟਿਸ 'ਚ ਲਿਆ ਰਿਹਾ ਆ ਰਿਹਾ ਹੈ ਕਿ ਗੰਭੀਰ ਅਪਰਾਧ ਦੀ ਕੋਈ ਸੂਚਨਾ ਨਾ ਹੋਵੇ, ਉੱਥੇ ਵੀ ਜਾਂਚ ਵੱਖ-ਵੱਖ ਪੱਧਰ ਤੇ ਕੀਤੀ ਜਾ ਰਹੀ ਹੈ। ਮਾਮਲਾ ਸੁਣਵਾਈ ਲਈ ਪੁੱਜਾ ਤਾਂ ਯੂਟੀ ਪ੍ਰਸ਼ਾਸਨ ਨੇ ਦੱਸਿਆ ਕਿ ਪੰਦਰਾਂ ਜੂਨ ਵੀਹ ਸੌ ਚੌਵੀ ਤੋਂ ਬਾਅਦ ਉਹਨਾਂ ਕੋਲ ਕੁੱਲ ਉੱਨੀ ਸੌ ਉਨਾਹਠ ਸ਼ਿਕਾਇਤਾਂ ਪੁੱਜੀਆਂ ਤੇ ਇਹਨਾਂ ਚੋਂ ਸਤਾਰਾਂ ਸੌ ਪੈਂਤੀ ਦਾ ਨਿਪਟਾਰਾ ਕਰ ਦਿੱਤਾ ਗਿਆ। ਬਾਕੀ ਦੋ ਸੌ ਚੌਵੀ ਸ਼ਿਕਾਇਤਾਂ ਦਾ ਵੀ ਇੱਕ ਹਫ਼ਤੇ ਦੇ ਅੰਦਰ ਅੰਦਰ ਨਿਪਟਾਰਾ ਕਰ ਦਿੱਤਾ ਜਾਵੇਗਾ। ਹਰਿਆਣਾ ਸਰਕਾਰ ਨੇ ਦੱਸਿਆ ਕਿ ਉਹਨਾਂ ਕੋਲ ਮੌਜੂਦਾ ਸਮੇਂ ਸੰਤਾਲੀ ਸੌ ਚੌਵੀ ਮਾਮਲਿਆਂ ਦੀ ਜਾਂਚ ਵਿਚਾਰ ਅਧੀਨ ਹੈ, ਜਿਸ 'ਚ ਐਫ ਆਈ ਆਰ ਨਹੀਂ ਕੀਤੀ ਗਈ ਹੈ। ਇਹਨਾਂ ਪੈਂਡਿੰਗ ਮਾਮਲਿਆਂ ਦਾ ਇੱਕ ਹਫ਼ਤੇ ਦੇ ਅੰਦਰ ਨਿਪਟਾਰਾ ਕਰ ਦਿੱਤਾ ਜਾਵੇਗਾ। ਪੰਜਾਬ ਨੇ ਦੱਸਿਆ ਕਿ ਸੂਬੇ 'ਚ ਅਜਿਹੇ ਸਾਰੇ ਮਾਮਲਿਆਂ ਦਾ ਨਿਪਟਾਰਾ ਪੰਦਰਾਂ ਦਿਨਾਂ 'ਚ ਕਰ ਦਿੱਤਾ ਜਾਵੇਗਾ, ਜਿੱਥੇ ਸ਼ਿਕਾਇਤ ਦੇ ਬਾਵਜੂਦ ਐਫ ਆਈ ਆਰ ਨਹੀਂ ਹੈ ਤੇ ਜਾਂਚ ਪੈਂਡਿੰਗ ਹੈ। ਬਿਨਾਂ ਐਫ ਆਈ ਆਰ ਦੇ ਜਾਂਚ ਚੱਲ ਰਹੀ ਹੋਵੇ ਔਰ ਉੱਥੇ ਉਹ ਪੈਂਡਿੰਗ ਪਈ ਹੋਵੇ, ਅਜਿਹੇ ਕੇਸਾਂ ਦੀ ਗਿਣਤੀ ਪੰਜਾਬ ਸਰਕਾਰ ਨੇ ਵੀ ਦੱਸੀ ਹੈ, ਹਰਿਆਣਾ ਨੇ ਵੀ ਦੱਸੀ ਹੈ ਤੇ ਚੰਡੀਗੜ੍ਹ ਨੇ ਵੀ ਦੱਸੀ ਹੈ। ਔਰ ਤਿੰਨੇ ਹੀ ਪੰਜਾਬ ਪੁਲਿਸ ਦੇ ਜਿਹੜੇ ਡੀਜੀਪੀ ਹੈ ਜਾਂ ਉਹਨਾਂ ਦੇ ਨਾਲ ਸੰਬੰਧਿਤ ਅਧਿਕਾਰੀ ਹੈ, ਉਹਨਾਂ ਦੇ ਵੱਲੋਂ ਪੇਸ਼ ਹੋਏ ਵਕੀਲਾਂ ਨੇ ਸਮਾਂ ਮੰਗਿਆ ਕਿ ਕਿੰਨੇ ਸਮੇਂ ਦੇ ਵਿੱਚ ਵਿੱਚ ਨਿਪਟਾਰਾ ਇਹਨਾਂ ਕੇਸਾਂ ਦਾ ਅਸੀਂ ਕਰ ਦਿਆਂਗੇ, ਜਿਸ ਕੇਸ ਦੇ ਵਿੱਚ ਐਫ ਆਈ ਆਰ ਤਾਂ ਦਰਜ ਨਹੀਂ ਹੈ ਪਰ ਜਾਂਚ ਚੱਲ ਰਹੀ ਹੈ, ਪਰ ਜਾਂਚ ਹਾਲੇ ਪੈਂਡਿੰਗ ਹੈ। ਬਹੁਤ ਸਾਰੇ ਲੋਕਾਂ ਦੀਆਂ ਜੁੱਤੀਆਂ ਇਸੇ ਕਰਕੇ ਘਸ ਜਾਂਦੀਆਂ ਨੇ ਗੇੜੇ ਲਾਉਂਦਿਆਂ ਦੀਆਂ ਕਿ ਸਾਡੇ ਖੱਜਲ ਖੁਆਰੀ ਵੱਧ ਗਈ ਹੈ। ਇਸੇ ਤਰ੍ਹਾਂ ਹੀ ਇੱਕ ਜਿਹੜੇ ਸ਼ਖਸ ਦੇ ਜਾਣ ਦੇ ਨਾਲ ਤਿੰਨੇ ਜਿਹੜੇ ਯੂਟੀ ਨੂੰ ਮਿਲਾ ਕੇ ਨਾਲ ਜਿਹੜੇ ਦੋ ਸੂਬੇ ਨੇ, ਉਹਨਾਂ ਦੇ ਡੀਜੀਪੀ ਨੂੰ ਇੱਥੋਂ ਤੱਕ ਸੁਣਨਾ ਪਿਆ ਕਿ ਜੇ ਜਰਾ ਵੀ ਕਿਤੇ ਕੁਤਾਹੀ ਵਰਤੀ ਗਈ ਤਾਂ ਫਿਰ ਤਿੰਨੇ ਡੀਜੀਪੀ ਕਾਰਵਾਈ ਦੇ ਲਈ ਤਿਆਰ ਰਹਿਣ। ਇਹ ਗੱਲ ਆ ਜਿਹੜੀ ਉਹ ਪਬਲਿਕ ਡੋਮੇਨ ਦੇ ਵਿੱਚ ਆਉਂਦੀ ਹੈ ਔਰ ਮਿਲੀ ਜਾਣਕਾਰੀ ਦੇ ਮੁਤਾਬਕ ਤਿੰਨਾਂ ਡੀਜੀਪੀ ਨੇ ਦੇ ਵੱਲੋਂ ਇਹ ਸਮਾਂ ਮੰਗ ਲਿਆ ਗਿਆ ਕਿ ਕਿੰਨੇ ਦਿਨਾਂ ਦੇ ਵਿੱਚ ਵੀ, ਜ਼ਿਆਦਾਤਰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਕਿਹਾ ਗਿਆ ਕਿ ਅਸੀਂ ਜਿਹੜੇ ਪੈਂਡਿੰਗ ਪਏ ਕੇਸ ਹੈ ਉਹਨਾਂ ਦਾ ਨਿਪਟਾਰਾ ਕਰ ਦਿਆਂਗੇ। ਹਾਈ ਕੋਰਟ ਨੇ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਦੇ ਡੀਜੀਪੀ ਨੂੰ ਜਾਰੀ ਇਹ ਸਖਤ ਨਿਰਦੇਸ਼ ਇਸ ਕਰਕੇ ਦਿੱਤੇ ਨੇ ਕਿਉਂਕਿ ਤਿੰਨਾਂ ਨੇ ਵੱਖ-ਵੱਖ ਹੁਣ ਮੋਹਲਤ ਵੀ ਮੰਗੀ ਹੈ ਔਰ ਕੇਸ ਭਾਵੇਂ ਪੰਜਾਬ ਨਾਲ ਸੰਬੰਧਿਤ ਸੀ, ਪਰ panchkula ਦੇ ਰਹਿਣ ਵਾਲੇ ਸ਼ਖਸ ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਤੇ ਗੱਲ ਇੱਥੋਂ ਤੱਕ ਪੁੱਜੀ ਕਿ ਹੁਣ ਪੰਜਾਬ ਪੁਲਿਸ ਦੇ ਤਿੰਨਾਂ ਮੁੱਖ ਜਿਹੜੇ ਪੰਜਾਬ ਪੁਲਿਸ, ਹਰਿਆਣਾ ਤੇ ਚੰਡੀਗੜ੍ਹ, ਤਿੰਨਾਂ ਪੁਲਿਸ ਮੁਖੀਆਂ ਨੂੰ ਇਹ ਗੱਲ ਕਹਿਣੀ ਪਈ ਕਿ ਹਾਂ, ਅਜਿਹੇ ਕੇਸਾਂ ਦੇ ਵਿੱਚ ਕਿੰਨੀ ਕਿੰਨੀ ਸਾਡੇ ਕੋਲ ਸੂਬਿਆਂ 'ਚ ਗਿਣਤੀ ਹੈ ਜਾਂ ਯੂਟੀ 'ਚ ਕਿੰਨੀ ਗਿਣਤੀ ਹੈ ਔਰ ਅਜਿਹੇ ਕੇਸਾਂ ਦਾ ਨਿਪਟਾਰਾ ਕਿੰਨੀ ਛੇਤੀ ਅਸੀਂ ਕਰ ਦਿਆਂਗੇ। ਔਰ ਜੇਕਰ ਉਹ ਸ਼ਖਸ ਹਾਈ ਕੋਰਟ ਦਾ ਦਰਵਾਜ਼ਾ ਨਾ ਖੜਕਾਉਂਦਾ ਤੇ ਹਾਲੇ ਤੱਕ ਇਹ ਗੱਲ ਵੀ ਸਾਹਮਣੇ ਨਹੀਂ ਸੀ ਆਉਣੀ ਕਿ ਅਜਿਹੇ ਮਾਮਲੇ ਦੇ ਵਿੱਚ ਵੀ ਜਿੱਥੇ ਐਫ ਆਈ ਆਰ ਗੰਭੀਰ ਅਪਰਾਧਾਂ 'ਚ ਦਰਜ ਨਹੀਂ ਹੁੰਦੀ, ਫਿਰ ਜਾਂਚ ਚੱਲ ਰਹੀ ਹੁੰਦੀ ਹੈ। ਔਰ ਜ਼ਿਆਦਾਤਰ ਕੀ ਹੁੰਦਾ ਕਿ ਜਦੋਂ ਕੋਈ ਮਾਤੜ ਬੰਦਾ ਕੋਈ ਅਪਰਾਧ ਕਰੇ ਨਾ ਕਰੇ, ਐਫ ਆਈ ਆਰ ਪਹਿਲੇ ਨੰਬਰ ਤੇ ਦਰਜ ਹੁੰਦੀ ਹੈ, ਉਸ ਤੋਂ ਬਾਅਦ ਜਾਂਚ ਹੋ ਜਾਂਦੀ ਹੈ। ਪਰ ਜਦੋਂ ਕੋਈ ਰਸੂਖਦਾਰ ਅੱਗੋਂ ਟੱਕਰ ਜਾਂਦੇ ਨੇ ਤਾਂ ਉਦੋਂ ਬਹੁਤਿਆਂ ਕੇਸਾਂ ਦੇ ਵਿੱਚ ਹੇਠਲੇ ਪੱਧਰ ਦੇ ਉੱਤੇ ਅਧਿਕਾਰੀਆਂ ਦੀ ਮਿਲੀ ਭੁਗਤ ਵੀ ਸਾਹਮਣੇ ਆਉਂਦੀ ਹੈ ਕਿ ਐਫ ਆਈ ਆਰ ਦਰਜ ਕਰਨ ਦੇ ਵਿੱਚ ਵੀ ਦੇਰੀ ਕਿਉਂ ਹੋਈ, ਜੇ ਐਫ ਆਈ ਆਰ ਦਰਜ ਕੀਤੀ ਤੇ ਉਸ ਦੇ ਵਿੱਚ ਜਾਂਚ ਲੰਮੇ ਸਮੇਂ ਕਿਉਂ ਚਲਾਈ ਗਈ, ਕੀ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਕੋਈ ਹੋਰ ਵਜ੍ਹਾ ਹੈ? ਕਿਉਂਕਿ ਕਈ ਮਾਮਲਿਆਂ ਦੇ ਵਿੱਚ ਤਾਂ ਚਲਾਨ ਵੀ ਸਮੇਂ ਸਿਰ ਦੇ ਉੱਤੇ ਪੇਸ਼ ਨਹੀਂ ਕੀਤੇ ਜਾਂਦੇ। ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ, ਪਰ ਹਾਈ ਕੋਰਟ ਦੇ ਇਸ ਸਖਤੀ ਦੇ ਨਾਲ ਹੋ ਸਕਦਾ ਹੈ ਕਿ ਅਜਿਹੇ ਮਾਮਲਿਆਂ ਵਿੱਚ ਜਿੱਥੇ ਕੋਈ ਅਪਰਾਧ ਦੇ ਵਿੱਚ ਐਫ ਆਈ ਆਰ ਦਰਜ ਨਹੀਂ ਹੋਈ, ਜਾਂਚ ਚੱਲ ਰਹੀ ਹੈ ਔਰ ਪੈਂਡਿੰਗ ਹੈ, ਉਹਨਾਂ ਕੇਸਾਂ ਦਾ ਨਿਪਟਾਰਾ ਹੁਣ ਛੇਤੀ ਹੋਣ ਦੀ ਸੰਭਾਵਨਾ ਜ਼ਰੂਰ ਬਣ ਗਈ ਹੈ। ਜਦ ਤੱਕ ਕੋਈ ਨਵਾਂ ਅਪਡੇਟ ਆਉਂਦਾ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।